Punjab police ਦੀ ਸਖਤ ਤਾੜਨਾ ਦੇ ਬਾਵਜੂਦ ਵੀ ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹੁੱਲੜਬਾਜ਼ਾਂ ਦੇ ਵੱਖ-ਵੱਖ ਤਰੀਕੇ ਦੇ ਕਾਰਨਾਮੇ ਸਾਹਮਣੇ ਆਉਂਦੇ ਨੇ, ਉੱਥੇ ਹੀ ਰੋਪੜ ਦੇ ਵਿੱਚ ਹੁੱਲੜਬਾਜ਼ਾਂ ਦੇ ਵੱਲੋਂ ਕਈ ਵਾਹਨਾਂ ਨੂੰ ਟੱਕਰ ਮਾਰ ਦਿੱਤੀ ਗਈ ਹੈ ਤੇ ਇਸ ਦੌਰਾਨ ਦੋ ਕੁੜੀਆਂ ਜ਼ਖਮੀ ਹੋ ਚੁੱਕੀਆਂ ਨੇ। ਜਿੱਥੇ ਕਾਫੀ ਸਾਰੇ ਵਾਹਨ ਨੁਕਸਾਨੇ ਗਏ, ਉੱਥੇ ਹੀ ਨਿਯਮਾਂ ਨੂੰ ਛਿੱਕੇ ਟੰਗ ਕੇ ਸੜਕ ਤੇ ਘੁੰਮ ਰਹੀ ਇਸ ਖੁੱਲ੍ਹੀ ਜੀਪ ਦੇ ਵੱਡੇ ਵੱਡੇ ਟਾਇਰ ਵੀ ਪਵਾਏ ਹੋਏ ਨੇ, ਜਿਸ ਤੇ ਪੁਲਿਸ ਨੇ ਸਖਤ ਤਾੜਨਾ ਕੀਤੀ ਹੋਈ ਹੈ ਕਿ ਕੋਈ ਵੀ ਆਪਣੀ ਗੱਡੀ ਤੇ ਜੀਪ ਤੇ ਕਾਲੇ ਸ਼ੀਸ਼ੇ ਨਹੀਂ ਲਵਾਵੇਗਾ, ਵੱਡੇ ਟਾਇਰ ਨਹੀਂ ਪਵਾਏ ਜਾਣਗੇ ਤੇ ਨਾਲ ਹੀ ਨਾਲ ਜੋ ਗੱਡੀਆਂ ਨੂੰ ਲੈ ਕੇ ਸਪੈਸ਼ਲ ਤਾੜਨਾ ਇਹ ਕੀਤੀ ਗਈ ਹੈ ਕਿ ਹੁੱਲੜਬਾਜ਼ੀ ਨਹੀਂ ਮਚਾਈ ਜਾਵੇਗੀ। ਪਰ ਫਿਰ ਵੀ ਕੁਝ ਅਜਿਹੇ ਸ਼ਰਾਰਤੀ ਨੌਜਵਾਨ ਹੁੰਦੇ ਨੇ ਜਿਨ੍ਹਾਂ ਦੇ ਵੱਲੋਂ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਪੁਲਿਸ ਨੂੰ ਟਿੱਚ ਜਾਣ ਕੇ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਖਮਿਆਜ਼ਾ ਇਹਨਾਂ ਨੂੰ ਤਾਂ ਭੁਗਤਣਾ ਪੈਂਦਾ ਹੀ ਹੈ, ਇਹਨਾਂ ਦੇ ਨਾਲ ਨਾਲ ਜਿਹੜੇ ਬਿਲਕੁਲ ਵੀ ਬੇਕਸੂਰ ਨੌਜਵਾਨ ਹੁੰਦੇ ਨੇ, ਪਬਲਿਕ ਹੁੰਦੀ ਹੈ, ਉਹਨਾਂ ਨੂੰ ਵੀ ਇਸ ਦਾ ਖਮਿਆਜ਼ਾ ਭੁਗਤਣਾ ਪੈਂਦਾ ਹੈ। ਜਿਵੇਂ ਕਿ ਇਸ ਘਟਨਾ ਦੇ ਵਿੱਚ ਦੋ ਕੁੜੀਆਂ ਵੀ ਜ਼ਖਮੀ ਹੋ ਚੁੱਕੀਆਂ ਨੇ।
ਵੀਰੇ, ਮੈਂ ਆ ਰਿਹਾ ਸੀਗਾ ਆਪਣੀ ਸਾਈਡ, ਬਿਲਕੁਲ ਸਾਈਡ ਸੀਗਾ। ਇਹਨਾਂ ਬੰਦੇ ਨੇ ਦਾਰੂ ਪੀਤੀ, ਇਹੋ ਜਿਹਾ ਕੱਟ ਮਾਰਿਆ, ਲਿਆ ਕੇ ਸਾਈਡ ਪਰ ਮਾਰ ਕੇ ਮੇਰੇ ਨਾ ਉਹ ਤੇ ਦੋ ਇਹਨੇ ਮੋਟਰਸਾਈਕਲ ਵੀ ਭੰਨਤੇ। ਕੁੜੀਆਂ ਵਿੱਚ ਬੈਠੀਆਂ ਸੀਗੀਆਂ ਵਿੱਚ, ਕੁੜੀਆਂ ਦੇ ਵੀ ਲੱਤ ਦੇ ਵੱਜੀ ਸੱਟ, ਮੇਰਾ ਵੀ ਮੱਥਾ ਵਿੱਚ ਵੱਜਿਆ ਤੇ ਆਟੋ ਸਾਰਾ ਮੇਰਾ ਖਤਮ ਕਰਤਾ।
ਭਾਈ ਆ ਨਾ ਗੱਡੀ ਆਈ ਸੀ, ਮਤਲਬ ਉਹਨਾਂ ਨੇ ਸਾਡਾ ਮੋਟਰਸਾਈਕਲ ਇੱਧਰ ਖੜਾਇਆ ਸੀ, ਪਰਚੀ ਕਟਾਈ ਸੀ। ਆ 44 28 ਨੰਬਰ ਮੋਟਰਸਾਈਕਲ ਆ, ਉਹਦਾ ਪਿੱਛੇ ਦੇ ਮਗਰਾੜ ਜਿਹਾ ਭੰਨਤਾ, ਬਾਕੀ ਫੁੱਟ ਰੈਸਟ ਵਗੈਰਾ ਭੰਨਤਾ ਉਹਦਾ।
ਬਾਈ ਜੀ, ਕਿੱਦਾਂ ਹੋਇਆ ਐਕਸੀਡੈਂਟ? ਕਿਆ ਹੋਇਆ? ਕਿਆ ਹੋਇਆ?
ਭਾਈ, ਪਤਾ ਨਹੀਂ।
ਜੀਪ ਕਿਹਦੀ ਹੈ? ਤੁਹਾਡੀ ਨਹੀਂ ਹੈ ਬਾਈ ਜੀ? ਤੇ ਜੀਪ ਤੁਹਾਡੀ ਹੈ?
ਭਾਜੀ, ਕੈਮਰਾ ਬੰਦ ਕਰ ਗੱਲ ਜੀ।
ਜੀਪ ਤੁਹਾਡੀ ਹੈ?
ਜ਼ਿਆਦਾ ਵਧੀਆ ਗੱਲ ਹੋਣੀ।
ਜਿਹੜਾ ਡਾਕਟਰੀ ਮੁਆਇਨਾ ਕਰਾਇਆ ਜਾਊਗਾ ਤੇ ਨਾਲ ਹੀ ਅਸੀਂ ਜਿਹੜੇ ਇਹਦੇ ਚ ਇੰਜਰਡ ਆ, ਜਿਵੇਂ ਮੈਨੂੰ ਮੇਰੀ ਟੀਮ ਨੇ ਹੁਣ ਇਨਫੋਰਮ ਕੀਤਾ ਕਿ ਦੋ ਲੜਕੀਆਂ ਜ਼ਿਆਦਾ ਇੰਜਰਡ ਆ, ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।
ਪੰਜਾਬ ਪੁਲਿਸ ਦੀ ਸਖਤ ਤਾੜਨਾ ਦੇ ਬਾਵਜੂਦ ਵੀ ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹੁੱਲੜਬਾਜ਼ਾਂ ਦੇ ਵੱਖ-ਵੱਖ ਤਰੀਕੇ ਦੇ ਕਾਰਨਾਮੇ ਸਾਹਮਣੇ ਆਉਂਦੇ ਨੇ, ਉੱਥੇ ਹੀ ਰੋਪੜ ਦੇ ਵਿੱਚ ਹੁੱਲੜਬਾਜ਼ਾਂ ਦੇ ਵੱਲੋਂ ਕਈ ਵਾਹਨਾਂ ਨੂੰ ਟੱਕਰ ਮਾਰ ਦਿੱਤੀ ਗਈ ਹੈ ਤੇ ਇਸ ਦੌਰਾਨ ਦੋ ਕੁੜੀਆਂ ਜ਼ਖਮੀ ਹੋ ਚੁੱਕੀਆਂ ਨੇ। ਜਿੱਥੇ ਕਾਫੀ ਸਾਰੇ ਵਾਹਨ ਨੁਕਸਾਨੇ ਗਏ, ਉੱਥੇ ਹੀ ਨਿਯਮਾਂ ਨੂੰ ਛਿੱਕੇ ਟੰਗ ਕੇ ਸੜਕ ਤੇ ਘੁੰਮ ਰਹੀ ਇਸ ਖੁੱਲ੍ਹੀ ਜੀਪ ਦੇ ਵੱਡੇ ਵੱਡੇ ਟਾਇਰ ਵੀ ਪਵਾਏ ਹੋਏ ਨੇ, ਜਿਸ ਤੇ ਪੁਲਿਸ ਨੇ ਸਖਤ ਤਾੜਨਾ ਕੀਤੀ ਹੋਈ ਹੈ ਕਿ ਕੋਈ ਵੀ ਆਪਣੀ ਗੱਡੀ ਤੇ ਜੀਪ ਤੇ ਕਾਲੇ ਸ਼ੀਸ਼ੇ ਨਹੀਂ ਲਵਾਵੇਗਾ, ਵੱਡੇ ਟਾਇਰ ਨਹੀਂ ਪਵਾਏ ਜਾਣਗੇ ਤੇ ਨਾਲ ਹੀ ਨਾਲ ਜੋ ਗੱਡੀਆਂ ਨੂੰ ਲੈ ਕੇ ਸਪੈਸ਼ਲ ਤਾੜਨਾ ਇਹ ਕੀਤੀ ਗਈ ਹੈ ਕਿ ਹੁੱਲੜਬਾਜ਼ੀ ਨਹੀਂ ਮਚਾਈ ਜਾਵੇਗੀ। ਪਰ ਫਿਰ ਵੀ ਕੁਝ ਅਜਿਹੇ ਸ਼ਰਾਰਤੀ ਨੌਜਵਾਨ ਹੁੰਦੇ ਨੇ ਜਿਨ੍ਹਾਂ ਦੇ ਵੱਲੋਂ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਪੁਲਿਸ ਨੂੰ ਟਿੱਚ ਜਾਣ ਕੇ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਖਮਿਆਜ਼ਾ ਇਹਨਾਂ ਨੂੰ ਤਾਂ ਭੁਗਤਣਾ ਪੈਂਦਾ ਹੀ ਹੈ, ਇਹਨਾਂ ਦੇ ਨਾਲ ਨਾਲ ਜਿਹੜੇ ਬਿਲਕੁਲ ਵੀ ਬੇਕਸੂਰ ਨੌਜਵਾਨ ਹੁੰਦੇ ਨੇ, ਪਬਲਿਕ ਹੁੰਦੀ ਹੈ, ਉਹਨਾਂ ਨੂੰ ਵੀ ਇਸ ਦਾ ਖਮਿਆਜ਼ਾ ਭੁਗਤਣਾ ਪੈਂਦਾ ਹੈ। ਜਿਵੇਂ ਕਿ ਇਸ ਘਟਨਾ ਦੇ ਵਿੱਚ ਦੋ ਕੁੜੀਆਂ ਵੀ ਜ਼ਖਮੀ ਹੋ ਚੁੱਕੀਆਂ ਨੇ।
ਵੀਰੇ, ਮੈਂ ਆ ਰਿਹਾ ਸੀਗਾ ਆਪਣੀ ਸਾਈਡ, ਬਿਲਕੁਲ ਸਾਈਡ ਸੀਗਾ। ਇਹਨਾਂ ਬੰਦੇ ਨੇ ਦਾਰੂ ਪੀਤੀ, ਇਹੋ ਜਿਹਾ ਕੱਟ ਮਾਰਿਆ, ਲਿਆ ਕੇ ਸਾਈਡ ਪਰ ਮਾਰ ਕੇ ਮੇਰੇ ਨਾ ਉਹ ਤੇ ਦੋ ਇਹਨੇ ਮੋਟਰਸਾਈਕਲ ਵੀ ਭੰਨਤੇ। ਕੁੜੀਆਂ ਬੈਠੀਆਂ ਸੀਗੀਆਂ ਵਿੱਚ, ਕੁੜੀਆਂ ਨੇ ਵੀ ਲੱਤ ਦੇ ਵੱਜੀ ਸੱਟ, ਮੇਰਾ ਵੀ ਮੱਥਾ ਵਿੱਚ ਵੱਜਿਆ ਤੇ ਆੜੋ ਸਾਰਾ ਮੇਰਾ ਖਤਮ ਕਰਤਾ।
ਜੀ ਆ ਨਾ ਗੱਡੀ ਆਈ ਸੀ, ਮਤਲਬ ਉਹਨਾਂ ਨੇ ਸਾਡਾ ਮੋਟਰਸਾਈਕਲ ਇੱਧਰ ਖੜਾਇਆ ਸੀ, ਪਰਚੀ ਕਟਾਈ ਸੀ। ਆ 44 28 ਨੰਬਰ ਮੋਟਰਸਾਈਕਲ ਆ, ਉਹਦਾ ਪਿੱਛੇ ਦੇ ਮਗਰਾੜ ਜਿਹਾ ਭੰਨਤਾ, ਬਾਕੀ ਫੁੱਟ ਰੈਸਟ ਵਗੈਰਾ ਭੰਨਤਾ ਉਹਦਾ।
ਬਾਈ ਜੀ, ਕਿੱਦਾਂ ਹੋਇਆ ਐਕਸੀਡੈਂਟ? ਕਿਆ ਹੋਇਆ? ਕਿਆ ਹੋਇਆ?
ਭਾਜੀ, ਪਤਾ ਨਹੀਂ।
ਤੇ ਜੀਪ ਕਿਹਦੀ ਆ? ਤੁਹਾਡੀ ਨਹੀਂ ਹੈ ਬਾਈ ਜੀ? ਤੇ ਜੀਪ ਤੁਹਾਡੀ ਆ?
ਭਾਜੀ, ਕੈਮਰਾ ਬੰਦ ਕਰ ਗੱਲ ਜੀ।
ਜੀਪ ਤੁਹਾਡੀ ਹੈ?
ਜ਼ਿਆਦਾ ਵਧੀਆ ਗੱਲ ਹੋਣੀ।
ਜਿਹੜਾ ਡਾਕਟਰੀ ਮੁਆਇਨਾ ਕਰਾਇਆ ਜਾਊਗਾ ਤੇ ਨਾਲ ਹੀ ਅਸੀਂ ਜਿਹੜੇ ਇਹਦੇ 'ਚ ਇੰਜਰਡ ਆ, ਜਿਵੇਂ ਮੈਨੂੰ ਮੇਰੀ ਟੀਮ ਨੇ ਹੁਣ ਇਨਫੋਰਮ ਕੀਤਾ ਕਿ ਦੋ ਲੜਕੀਆਂ ਜ਼ਿਆਦਾ ਇੰਜਰਡ ਹੈ, ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।